ਹੁਣ ਲਫ਼ਜ਼ ਮੈਂ ਕਿਹੋ ਜਿਹਾ ਬੋਲਾਂ ਪਈ ਅਸੀਂ ਭੂਤਰ ਜਾਂਦੇ ਆ। ਉਹ ਕਹਿੰਦੇ ਪਈ ਯਾਰ ਸਿੰਘ ਕਰ ਦਿੰਦੇ ਹੁੰਦੇ ਆ ਆਹ ਕੰਮ, ਅਸੀਂ ਅੱਗਾ ਪਿੱਛਾ ਕੁਝ ਨਹੀਂ ਸੋਚਦੇ, ਅਸੀਂ ਜਾ ਕੇ ਉਹ ਕੰਮ ਕਰ ਆਂਦਾ। ਅਸੀਂ ਤੇ ਸਾਡੇ ਲੋਕ ਅੱਜ ਵੀ ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈਗੀ। ਅਸੀਂ ਕਹਿੰਦੇ ਕਿ ਭਾਈਚਾਰਕ ਸਾਂਝ ਕਾਇਮ ਰਹਿਣੀ ਚਾਹੀਦੀ ਆ। ਆ ਵੀਰ ਬੈਠੇ ਆ ਸਾਡੇ ਉੱਥੇ ਹੁਸ਼ਿਆਰਪੁਰ, ਮੇਰੇ ਘਰ ਦੇ ਲਾਗੇ ਹੀ ਰਹਿੰਦੇ ਹੈਗੇ ਆ। ਤੁਸੀਂ ਸੋਚ ਕੇ ਵੇਖੋ, ਅਸੀਂ ਕਹਿੰਦੇ ਧਾਰਮਿਕ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਸਾਨੂੰ, ਭਾਈਚਾਰਕ ਸਾਂਝ ਜਿਨ੍ਹਾਂ ਦਾ ਉੱਥੇ ਹੁਣ ਬਣਿਆ, ਉਹਨਾਂ ਦਾ ਬਣਨ ਦੀ ਖੁਸ਼ੀ ਦੇ ਵਿੱਚ ਸਾਡੇ ਵਾਲੇ ਲੋਕ ਵੀ, ਉਹਨਾਂ ਨੇ ਵੀ ਸ਼ਿਰਕਤ ਕੀਤੀ ਆ, ਉਹਨਾਂ ਨੇ ਵੀ ਲੱਡੂ ਵੰਡੇ, ਉਹ ਵੀ ਗਲੀਆਂ ਦੇ ਵਿੱਚ ਦੀ ਢੋਲ ਵਜਾ ਕੇ ਲੰਘਦੇ ਸੀਗੇ। ਤਾਂ ਜਿਹੜੇ ਆਹ ਲੋਕ ਹੈਗੇ ਆ, ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਖਿਆਲ ਕੌਣ ਰੱਖੂਗਾ ਭਲਾ? ਕੀ ਉਹਨਾਂ ਦੀਆਂ ਕੋਈ ਧਾਰਮਿਕ ਭਾਵਨਾਵਾਂ ਨਹੀਂ ਹੈਗੀਆਂ? ਤੋ ਇਸ ਤਰੀਕੇ ਦੇ ਨਾਲ ਉਹ ਸਾਡੇ ਨਾਲ ਖੇਡ ਰਹੇ ਆ, ਸਾਡਿਆਂ ਜਜ਼ਬਾਤਾਂ ਦੇ ਨਾਲ ਖੇਡ ਰਹੇ ਆ। ਤੋ ਮੈਂ ਇਹ ਕਹਿਣਾ ਚਾਹੁੰਦਾ ਕਿ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਭਾਵੇਂ ਆਜ਼ਾਦੀ ਦਾ ਦਿਨ ਤੇ ਭਾਵੇਂ ਆ ਛੱਬੀ ਜਨਵਰੀ, ਸਾਡਾ ਕੋਈ ਵਾਹ ਵਾਸਤਾ ਨਹੀਂ ਹੈਗਾ ਸਾਡਾ। ਆਓ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਵਿਚਾਰਾਂ ਹੋਈਆਂ ਨੇ। ਐਮਪੀ ਤੋਂ ਵਕੀਲ ਸਾਹਿਬ ਜਿਹੜੇ ਆਏ ਨੇ, ਰਾਤੀ ਵੀ ਮੇਰੇ ਕੋਲ ਹੀ ਰਹੇ ਤੇ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਰਹੇ। ਤੇ ਜਦੋਂ ਗੱਲਾਂ ਬਾਤਾਂ ਕਰਦੇ ਸੀਗੇ ਤੇ ਮਨ ਵਿੱਚ ਇੱਕ ਗੱਲ ਆ ਰਹੀ ਸੀਗੀ ਕਿ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਕਿਹੋ ਜਿਹੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ, ਸਾਡਾ ਇਹਦੇ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈਗਾ। ਵਕੀਲ ਭਾਜੀ ਸਿਮਰਨਜੀਤ ਸਿੰਘ ਜੀ ਸਾਡੇ ਬੜੇ ਮਿੱਤਰ ਪਿਆਰੇ ਹੈਗੇ ਆ, ਗਾਹੇ ਬਗਾਹੇ ਗਾਈਡ ਵੀ ਕਰਦੇ ਰਹਿੰਦੇ ਵੀ ਕਿਹੜੇ ਲਫ਼ਜ਼ ਤੁਸੀਂ ਬੋਲਣੇ ਆ ਜਦੋਂ ਕੋਈ ਸਪੀਚ ਕਰਦੇ ਆ ਜਾਂ ਜਦੋਂ ਆਪਣੇ ਅਦਾਰੇ ਆਪਣੇ ਚੈਨਲ ਦੇ ਉੱਪਰ ਜਦੋਂ ਕੋਈ ਗੱਲ ਕਰਦੇ ਹੋ, ਤੇ ਕਈ ਵਾਰ ਆਪਾਂ ਉਹਨਾਂ ਦੇ ਕੋਲੋਂ ਸਲਾਹ ਮਸ਼ਵਰਾ ਵੀ ਲੈ ਲੈਂਦੇ ਆ ਵੀ ਸਾਨੂੰ ਕਿਹੜੀ ਗੱਲ ਕਿੱਦਾਂ ਕਰਨੀ ਚਾਹੀਦੀ ਆ, ਤਾਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਉਹ ਗਾਈਡ ਵੀ ਕਰਦੇ ਆ। ਤਾਂ ਜਿਹੜੀ ਇੱਕ ਸਿੱਧੀ ਸਿੱਧੀ ਜਿਹੀ ਗੱਲ ਹੈਗੀ ਆ, ਚਾਹੇ ਹੋਵੇ ਪੰਦਰਾਂ ਅਗਸਤ ਤੇ ਚਾਹੇ ਹੋਵੇ ਛੱਬੀ ਜਨਵਰੀ, ਵੀ ਸਾਡਾ ਸਿੱਖਾਂ ਦਾ ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਹੈਗਾ। ਰਾਤੀ ਭਾਜੀ ਗੱਲ ਕਰਦੇ ਸੀਗੇ ਕਿ ਇਸ ਮੁਲਕ ਦੇ ਜਿਹੜੇ ਪਚਾਸੀ ਪਰਸੈਂਟ ਲੋਕ ਹੈਗੇ ਨੇ, ਵੀ ਸਾਨੂੰ ਉਹਨਾਂ ਨੂੰ ਸਮਝਾਉਣ ਦੇ ਵਾਸਤੇ ਉਹਨਾਂ ਦੇ ਲੈਵਲ ਤੇ ਜਾ ਕੇ ਉਹਨਾਂ ਨੂੰ ਦੱਸਣਾ ਪਊਗਾ ਕਿ ਜਿਹੜਾ ਇਹ ਭਾਰਤ ਦਾ ਸੰਵਿਧਾਨ ਹੈਗਾ, ਇਹ ਸੰਵਿਧਾਨ ਡਾਕਟਰ ਅੰਬੇਦਕਰ ਹੋਰਾਂ ਦਾ ਲਿਖਿਆ ਨਹੀਂ ਹੈਗਾ, ਇਹ ਸਾਡੇ ਤੇ ਤੁਹਾਡੇ ਹਿੱਤ ਦੇ ਵਿੱਚ ਨਹੀਂ ਹੈਗਾ। ਇਸ ਸੰਵਿਧਾਨ ਦੀ ਆੜ ਹੇਠਾਂ ਭਾਰਤ ਦੀਆਂ ਘੱਟ ਗਿਣਤੀ ਕੌਮਾਂ ਨੂੰ ਬ੍ਰਾਹਮਣਵਾਦ ਜਾਂ ਜਿਹੜੇ ਸੱਤਾ ਦੇ ਉੱਪਰ ਕਾਬਜ਼ ਲੋਕ ਹੈਗੇ ਨੇ ਉਹ ਕਿੱਦਾਂ ਵਰਤ ਜਾਂਦੇ ਹੈਗੇ ਆ। ਤਾਂ ਅਸੀਂ ਨਾ ਕਈ ਵਾਰ ਸਹਿਜ ਵਿੱਚ ਨਹੀਂ ਆ ਪਾਉਂਦੇ ਹੈਗੇ। ਉਹਦੀ ਵਜ੍ਹਾ ਦਰਅਸਲ ਇਹ ਹੈਗੀ ਆ, ਇੱਥੇ ਬਹੁਤ ਸਾਰੇ ਸੱਜਣ ਬੈਠੇ ਨੇ, ਗੁਰਦੀਪ ਸਿੰਘ ਭਾਜੀ ਬੈਠੇ ਆ, ਕਈ ਵਾਰ ਜਦੋਂ ਇਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਇਹ ਇਹ ਗੱਲ ਕਹਿੰਦੇ ਹੁੰਦੇ ਆ ਕਿ ਜਿਹੜਾ ਇੱਕ ਉਹ ਦੌਰ ਸੀਗਾ ਪੰਜਾਬ ਦੀ ਧਰਤੀ ਦੇ ਉੱਪਰ, ਜਿਹਨੂੰ ਅਸੀਂ ਕਹਿੰਦੇ ਆ ਕਿ ਉਹ ਕਾਲਾ ਦੌਰ ਨਹੀਂ ਸੀਗਾ, ਉਹ ਚਿੱਟਾ ਦੌਰ ਸੀਗਾ, ਵਧੀਆ ਦੌਰ ਸੀਗਾ। ਵਧੀਆ ਦੌਰ ਇਸ ਕਰਕੇ ਸੀਗਾ ਕਿਉਂਕਿ ਉਦੋਂ ਸਾਡੇ ਪੰਜਾਬ ਦੇ ਨੌਜਵਾਨ ਗੱਭਰੂ ਆਪਣੇ ਹੱਕਾਂ ਦੀ ਖਾਤਰ ਜਾਨਾਂ ਤਲੀ ਦੇ ਉੱਪਰ ਰੱਖ ਕੇ ਤੇ ਜੂਝਦੇ ਸੀਗੇ। ਹੁਣ ਜਿਹੜੇ ਦੌਰ ਦੇ ਵਿੱਚ ਆਪਾਂ ਸਾਡੇ ਤੋਂ ਪਹਿਲਾਂ ਵਾਲੇ ਆਪਣੀਆਂ ਜਾਨਾਂ ਤਲੀ ਦੇ ਉੱਪਰ ਰੱਖ ਕੇ ਤੇ ਜੂਝਦੇ ਰਹੇ ਹੋਣ, ਭਲਾ ਸਾਡੇ ਵਾਸਤੇ ਉਹ ਦੌਰ ਕਾਲਾ ਥੋੜ੍ਹੀ ਹੋਊਗਾ ਨਾ, ਉਹ ਉਹਨਾਂ ਵਾਸਤੇ ਹੋ ਸਕਦਾ ਕਾਲਾ ਦੌਰ। ਉਹ ਭਾਜੀ ਬੈਠੇ ਆ, ਮੈਂ ਨਾ ਜਦੋਂ ਹੁਣ ਕਈ ਵਾਰ ਕੰਪੈਰੀਜ਼ਨ ਜਿਹਾ ਕਰਦਾ ਹੁੰਦਾ ਕਿ ਸਾਡੀਆਂ ਅੱਜ ਦੀਆਂ ਭੈਣਾਂ, ਅਸੀਂ ਅੱਜ ਆਣ ਕੇ ਖੜ੍ਹ ਕਿੱਥੇ ਗਏ ਹੈਗੇ ਆ, ਇਸ ਤਿਰੰਗੇ ਦੀ ਛਾਂ ਨੇ ਸਾਨੂੰ ਦਿੱਤਾ ਕੀ ਹੈਗਾ, ਇਸ ਸੰਵਿਧਾਨ ਨੇ ਪਿਛਲੇ ਪਝੱਤਰ ਛਿਹੱਤਰ ਵਰਿਆਂ ਦੇ ਵਿੱਚ ਸਾਡੀ ਝੋਲੀ ਦੇ ਵਿੱਚ ਪਾਇਆ ਕੀ ਹੈਗਾ, ਅੱਜ ਸਾਡੇ ਹਾਲਾਤ ਕਿੱਦਾਂ ਦੇ ਬਣ ਗਏ। ਇੱਕ ਨਾ ਫੋਟੋ ਤੁਸੀਂ ਵੀ ਘੁੰਮਦੀ ਵੇਖੀ ਹੋਊਗੀ, ਭਾਈ ਰਮਿੰਦਰਜੀਤ ਸਿੰਘ ਟਹਿਣੀ, ਉਹਨਾਂ ਦੇ ਭਾਈ ਸਾਹਿਬ ਬੈਠੇ ਆ। ਤਾਂ ਜਦੋਂ ਉਹਨਾਂ ਦਾ ਆਨੰਦ ਕਾਰਜ ਹੋਇਆ ਸੀਗਾ ਤਾਂ ਜਿਹੜੀ ਉਹਨਾਂ ਦੀ ਸਿੰਘਣੀ ਆ, ਉਹਨੇ ਆਪਣੇ ਹੱਥ ਦੇ ਵਿੱਚ ਏ ਕੇ ਸੰਤਾਲੀ ਫੜੀ ਹੋਈ ਆ। ਪਰਿਵਾਰ ਨੇ ਵੀ ਬਹੁਤ ਕੁਝ ਝੱਲਿਆ। ਇਹ ਗੱਲ ਮੈਂ ਇਸ ਕਰਕੇ ਕਰਦਾ ਪਿਆ ਹੈਗਾ ਕਿ ਜਿਹੜੀ ਉਹ ਬੀਬੀ ਆ, ਅੱਜ ਆਸੇ-ਪਾਸੇ ਝਾਤ ਮਾਰ ਕੇ ਵੇਖ ਲਈਏ, ਸਾਨੂੰ ਉੱਦਾਂ ਦੀਆਂ ਬੀਬੀਆਂ ਭੈਣਾਂ ਨਜ਼ਰ ਨਹੀਂ ਆਉਂਦੀਆਂ। ਸਾਨੂੰ ਆਹ ਕੁਝ ਦਿੱਤਾ, ਸਾਡੀ ਝੋਲੀ ਦੇ ਵਿੱਚ ਆਹ ਕੁਝ ਪਿਆ। ਤੋ ਜਿਹੜਾ ਸਹਿਜ ਧੀਰ ਵਾਲੀ ਗੱਲ ਹੈਗੀ ਆ, ਆਪਾਂ ਸਿੱਧੀ ਸਿੱਧੀ ਗੱਲ ਕਰਦੇ ਆ। ਆਪਾਂ ਸਿੱਧੀ ਸਿੱਧੀ ਗੱਲ ਇਸ ਕਰਕੇ ਕਰ ਹੁੰਦੀ ਆ, ਜਦੋਂ ਉਸ ਪੀੜਾ ਦੇ ਵਿੱਚੋਂ ਆਪਾਂ ਲੰਘ ਕੇ ਆਏ ਹੁੰਦੇ ਆ ਨਾ, ਜਦੋਂ ਪੁਲਿਸ ਤੁਹਾਨੂੰ ਘਰੋਂ ਚੁੱਕ ਕੇ ਲੈ ਜਾਂਦੀ ਆ, ਸਾਨੂੰ ਨਹੀਂ ਪਤਾ ਹੈਗਾ। ਵੀਰ ਨੇ ਕਿਹਾ ਸੀਗਾ ਕਿ ਹੱਥ ਖੜ੍ਹੇ ਕਰੋ, ਭਾਰਤ ਦਾ ਸੰਵਿਧਾਨ ਕਿਹਨੇ ਪੜ੍ਹਿਆ, ਕਿਹਨੇ ਨਹੀਂ ਪੜ੍ਹਿਆ। ਅਸੀਂ ਭਾਰਤ ਦਾ ਸੰਵਿਧਾਨ ਨਹੀਂ ਪੜ੍ਹਿਆ ਹੈਗਾ, ਇਸ ਕਰਕੇ ਮੈਂ ਤਾਂ ਹੱਥ ਤਾਂ ਨਹੀਂ ਖੜ੍ਹਾ ਕੀਤਾ ਸੀਗਾ, ਪਰ ਅਸੀਂ ਇਸ ਭਾਰਤ ਦੇ ਸੰਵਿਧਾਨ ਨੂੰ ਤੇ ਕਾਨੂੰਨ ਨੂੰ ਹੰਢਾਇਆ ਜ਼ਰੂਰ ਹੈਗਾ। ਇਹਨਾਂ ਵੀਰਾਂ ਨੇ, ਆਪਾਂ ਜਿੰਨੇ ਬੈਠੇ ਆ, ਕਈਆਂ ਨੇ ਹੰਢਾਇਆ ਹੋਇਆ, ਕਈਆਂ ਨੇ ਨਹੀਂ ਹੰਢਾਇਆ ਹੋਊਗਾ। ਆ ਹੁਣ ਇੱਥੇ ਇੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣ ਪਾਰਟੀ ਜੁਆਇਨ ਕਰ ਲਈ ਹੈ। ਉਦੋਂ ਪਹਿਲਾਂ ਐਸਐਸਪੀ ਸੀ ਅੰਮ੍ਰਿਤਸਰ ਸੰਨ ਦੋ ਹਜ਼ਾਰ ਨੌਂ ਦੇ ਵਿੱਚ। ਫੇਸ ਕੀਤਾ ਹੋਇਆ ਆਪਾਂ। ਸਾਡੀ ਕੌਮ ਚੱਕ ਕੇ ਸਿਰ ਤੇ ਬਹਾ ਲੈਂਦੀ ਆ, ਸਾਨੂੰ ਐਂ ਲੱਗਣ ਲੱਗ ਪੈਂਦਾ ਵੀ ਸਾਡੇ ਹੱਕਾਂ ਦੀ ਖਰੇ ਗੱਲ ਕਰਦਾ। ਆਪਣੇ ਸਿਰ ਦੇ ਉੱਪਰ ਆ ਕੇਸਾਂ ਵਾਲਾ ਜਿਹੜਾ ਕੰਘਾ ਹੈਗਾ, ਜਿੱਥੇ ਪੁਲਿਸ ਵਾਲੇ ਪਿਸ਼ਾਬ ਕਰਦੇ ਉੱਥੇ ਪਿਆ ਹੋਇਆ, ਆਪਣੀ ਅੱਖਾਂ ਨਾਲ ਵੇਖਿਆ ਹੋਇਆ। ਆ ਜਾਵੇ ਕਿਸੇ ਵੀ ਚੈਨਲ ਦੇ ਉੱਪਰ, ਆ ਕੇ ਬਹਿ ਕੇ ਸਾਹਮਣੇ ਇੰਟਰਵਿਊ ਕਰ ਲੈਂਦੇ ਆ। ਅਖਬਾਰ ਨੇ ਆਰਟੀਕਲ ਛਾਪ ਦਿੱਤਾ ਸੀਗਾ, ਚੱਕ ਕੇ ਅਖਬਾਰ ਵਾਲਿਆਂ ਨੂੰ ਫੋਨ ਕਰਨ ਲੱਗ ਪਿਆ ਅੱਗੇ ਸਾਡਾ ਤੇ ਇਹਦੇ ਨਾਲ ਕੋਈ। ਸਾਨੂੰ ਦੱਸੋ ਜੀ, ਆਪਾਂ ਕਿੰਨੇ ਕੁ ਸਹਿਜ ਦੇ ਵਿੱਚ ਰਹਿ ਕੇ ਤੇ ਆਪਣੇ ਲੋਕਾਂ ਨੂੰ ਸਾਰਾ ਕੁਝ ਸਮਝਾਈਏ। ਥਾਣਿਆਂ ਦੇ ਵਿੱਚ ਕੀ ਕੁਝ ਨਹੀਂ ਵਾਪਰਿਆ, ਅਸੀਂ ਆਮ ਜਿਹੇ ਇਨਸਾਨ, ਸਾਡੇ ਨਾਲ ਸਾਰਾ ਕੁਝ ਵਾਪਰਿਆ। ਇੱਥੇ ਅਕਾਲ ਤਖਤ ਸਾਹਿਬ ਦੇ ਰਹਿ ਚੁੱਕੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਤੱਕ ਨੂੰ ਨਹੀਂ ਬਖਸ਼ਿਆ ਗਿਆ। ਤੁਸੀਂ ਸੋਚ ਕੇ ਵੇਖੋ, ਸਾਡੇ ਵਰਗੇ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ ਕੋਈ ਹੈਗਾ, ਜਿਨ੍ਹਾਂ ਨੂੰ ਕੱਲ੍ਹ ਤੱਕ ਕੋਈ ਜਾਣਦਾ ਨਹੀਂ ਸੀਗਾ, ਅੱਜ ਮਾੜਾ ਮੋਟਾ ਚਲੋ ਕੋਈ, ਤੁਸੀਂ ਸੋਚ ਕੇ ਵੇਖੋ ਕੀ ਕੁਝ ਵਾਪਰਿਆ ਨਾ ਹੋਊਗਾ ਉਹਨਾਂ ਸਮਿਆਂ ਦੇ ਵਿੱਚ। ਜਿਹੜਾ ਕੋਈ ਬਚ ਗਿਆ, ਚੱਕ ਕੇ ਕੋਰਟ 'ਚ ਪੇਸ਼ ਕਰ ਦਿੱਤਾ ਇਕੱਠਾ ਕੁੱਠਾ ਕਰਕੇ, ਤੇ ਜਿਹਦੀ ਮੌਤ ਹੋ ਗਈ ਇੰਟਰੋਗੇਟ ਕਰਦਿਆਂ ਹੋਇਆਂ, ਉਹਨੂੰ ਚੱਕ ਕੇ ਫੇਕ ਐਨਕਾਊਂਟਰ ਦੇ ਵਿੱਚ ਉਹਨਾਂ ਨੇ ਉਹ ਕਰ ਦਿੱਤਾ। ਹੁਣ ਇਸ ਭਾਰਤ ਦਾ ਜਿਹੜਾ ਸੰਵਿਧਾਨ ਹੈਗਾ, ਇੱਕ ਗੱਲ ਮੈਨੂੰ ਵੀਰ ਦੀ ਉਹ ਖਰੀ ਲੱਗਦੀ ਹੈ ਕਿ ਜਿਹੜੇ ਇਸ ਮੁਲਕ ਦੇ ਹੁਕਮਰਾਨ ਹੈਗੇ ਨੇ, ਉਹ ਹੈਗੇ ਨੇ ਮੁੱਠੀ ਭਰ। ਇਸ ਸੰਵਿਧਾਨ ਦੀ ਆੜ ਹੇਠਾਂ ਲੋਕਾਂ ਨੂੰ ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡ ਕੇ ਤੇ ਸਾਡੇ ਸਾਰਿਆਂ ਦੇ ਉੱਪਰ ਉਹ ਰਾਜ ਕਰਦੇ ਪਏ ਆ। ਤੋ ਜਿਹੜੇ ਉਹ ਲੋਕ ਜਦੋਂ ਉਹਨਾਂ ਨੂੰ ਵਰਤ ਲੈਂਦੇ ਆ, ਤਾਂ ਜੇ ਉਹਨਾਂ ਨੂੰ ਆ ਸੰਵਿਧਾਨ ਦਾ, ਜੇ ਇਹ ਉਸ ਪਾਸੇ ਲੱਗੇ ਹੋਏ ਆ ਵੀਰ, ਤਾਂ ਮੈਂ ਨਹੀਂ ਕਹਿੰਦਾ ਕਿ ਇਹ ਜੋ ਕਰ ਰਹੇ ਹੈਗੇ ਆ ਜਾਂ ਜੋ ਬੋਲ ਕੇ ਹਟਿਆ ਕਿ ਜੋ ਇਹ ਕਰ ਰਹੇ ਹੈਗੇ ਆ, ਇਹ ਉਹਨਾਂ ਲੋਕਾਂ ਨੂੰ ਜੇ ਕਿਤੇ ਸਮਝਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਕਿ ਦਲਿਤ ਭਾਈਓ, ਸਾਨੂੰ ਵੀ ਸਮਝਣਾ ਪਊਗਾ ਕਿ ਚੁਰਾਸੀ ਦੇ ਵਿੱਚ, ਨਵੰਬਰ ਚੁਰਾਸੀ ਦੇ ਵਿੱਚ ਦਿੱਲੀ ਦੀਆਂ ਘਰਾਂ ਦੇ ਵਿੱਚ, ਜਿਨ੍ਹਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਗਲਾਂ 'ਚ ਟਾਇਰ ਪਾ ਪਾ ਕੇ ਜਿਉਂਦਿਆਂ ਸਾੜਿਆ ਗਿਆ ਸੀਗਾ, ਉਹ ਕਿਹਨਾਂ ਵੱਲੋਂ ਸਾੜਿਆ ਗਿਆ ਸੀਗਾ? ਕਈ ਸੱਜਣਾਂ ਨੇ ਜਾ ਕੇ, ਆਪਾਂ ਵੀ ਜਾਈਦਾ ਹੈਗਾ, ਵਿਚਰੀਦਾ, ਵੇਖੀਦਾ, ਇੰਟਰਵਿਊਜ਼ ਕਰੀਦੀਆਂ, ਕਈ ਗੱਲਾਂ ਸਾਹਮਣੇ ਆਣ ਕੇ ਨਹੀਂ ਕਰੀਦੀਆਂ ਹੈਗੀਆਂ। ਜਿਨ੍ਹਾਂ ਲੋਕਾਂ ਨੂੰ ਵਰਤਿਆ ਗਿਆ ਸੀਗਾ, ਉਹ ਲੋਕ ਕੌਣ ਸੀਗੇ? ਆਪ ਨਹੀਂ ਵਰਤਦੇ ਉਹ। ਅੱਜ ਜਦੋਂ ਮਸਜਿਦ ਨੂੰ ਸ਼ਹੀਦ ਕੀਤਾ ਉਹਨਾਂ ਨੇ, ਤਾਂ ਉਸ ਵੇਲੇ ਉਹਨਾਂ ਨੇ ਕਿਹਨਾਂ ਲੋਕਾਂ ਨੂੰ ਵਰਤਿਆ? ਮੈਂ ਥੋੜ੍ਹੇ ਦਿਨ ਪਹਿਲਾਂ ਇੱਥੇ ਜਲੰਧਰ ਹੀ ਆਪਣੇ ਕਿਸੇ ਮਿੱਤਰ ਪਿਆਰੇ ਦੇ ਪਰਿਵਾਰ ਦੇ ਘਰੇ ਗਿਆ, ਗੁਰਸਿੱਖ ਪਰਿਵਾਰ ਆ ਜੀ। ਉਹਨਾਂ ਨੇ ਇੱਕ ਗੱਲ ਬੋਲੀ ਆ, ਕਹਿੰਦੇ ਕਿ ਬਾਹਰ ਨਾ ਇੱਧਰ ਜਦੋਂ ਤੁਸੀਂ ਮੋੜ ਮੁੜਨ ਲੱਗੇ ਸੀਗੇ ਜਿੱਥੇ ਗੱਡੀ ਖੜ੍ਹੀ ਕੀਤੀ ਆ, ਕਹਿੰਦੇ ਉਹ ਅੱਜ ਵੇਖੋ ਕਿੱਦਾਂ ਡੀਜੇ ਜਿਹਾ ਲਾ ਕੇ ਬੈਠੇ ਆ। ਆ ਅੱਜ ਦਿਨ ਰਾਮ ਮੰਦਿਰ ਦਾ ਉਦਘਾਟਨ ਹੋਣਾ ਸੀ, ਉਦਣ ਦੀ ਗੱਲ ਆ। ਕਹਿੰਦੇ ਅੱਜ ਵੇਖੋ ਕਿੱਦਾਂ ਬੈਠੇ। ਜਦੋਂ ਕਹਿੰਦੇ ਉੱਥੋਂ ਆਰਡਰ ਆਏ ਸੀਗੇ ਨਾ ਵੀ ਉੱਥੇ ਨੂੰ ਜਾਣਾ ਆ, ਉਦੋਂ ਕਹਿੰਦੇ ਇਹਨਾਂ ਦੀਆਂ ਲੱਤਾਂ 'ਚ ਜਾਨ ਹੈ ਨਹੀਂ ਸੀਗੀ। ਮਾਣ ਦੇ ਨਾਲ ਦੱਸਿਆ, ਕਹਿੰਦੇ ਸਾਡਾ ਭਰਾ ਗਿਆ ਸੀਗਾ, ਸਾਡਾ ਭਰਾ ਗਿਆ ਸੀ। ਮਤਲਬ ਤੁਸੀਂ ਦੇਖੋ ਉਹਨਾਂ ਨੇ ਕੰਮ ਕਿਹੜੇ ਤਰੀਕੇ ਨਾਲ ਕੀਤਾ ਆ। ਜਿਹੜੀ ਵੀਰ ਹੋਰੀ ਗੱਲ ਕਰਦੇ ਸੀਗੇ ਨਾ, ਸਾਨੂੰ ਐਂ ਲੱਗਦਾ, ਹੁਣ ਲਫ਼ਜ਼ ਮੈਂ ਕਿਹੋ ਜਿਹਾ ਬੋਲਾਂ, ਪਈ ਅਸੀਂ ਭੂਤਰ ਜਾਂਦੇ ਆ। ਉਹ ਕਹਿੰਦੇ ਵੀ ਯਾਰ ਸਿੰਘ ਕਰ ਦਿੰਦੇ ਹੁੰਦੇ ਆ ਆਹ ਕੰਮ, ਅਸੀਂ ਅੱਗਾ ਪਿੱਛਾ ਕੁਝ ਨਹੀਂ ਸੋਚਦੇ, ਅਸੀਂ ਜਾ ਕੇ ਉਹ ਕੰਮ ਕਰ ਆਂਦਾ। ਅਸੀਂ ਤੇ ਸਾਡੇ ਲੋਕ ਅੱਜ ਵੀ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈਗੀ। ਅਸੀਂ ਕਹਿੰਦੇ ਕਿ ਭਾਈਚਾਰਕ ਸਾਂਝ ਕਾਇਮ ਰਹਿਣੀ ਚਾਹੀਦੀ ਆ। ਆ ਵੀਰ ਬੈਠੇ ਆ ਸਾਡੇ ਉੱਥੇ ਹੁਸ਼ਿਆਰਪੁਰ, ਮੇਰੇ ਘਰ ਦੇ ਲਾਗੇ ਹੀ ਰਹਿੰਦੇ ਹੈਗੇ ਆ। ਤੁਸੀਂ ਸੋਚ ਕੇ ਵੇਖੋ, ਅਸੀਂ ਕਹਿੰਦੇ ਧਾਰਮਿਕ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਸਾਨੂੰ, ਭਾਈਚਾਰਕ ਸਾਂਝ। ਜਿਨ੍ਹਾਂ ਦਾ ਉੱਥੇ ਹੁਣ ਬਣਿਆ, ਉਹਨਾਂ ਦਾ ਬਣਨ ਦੀ ਖੁਸ਼ੀ ਦੇ ਵਿੱਚ ਸਾਡੇ ਵਾਲੇ ਲੋਕ ਵੀ, ਉਹਨਾਂ ਨੇ ਵੀ ਸ਼ਿਰਕਤ ਕੀਤੀ ਆ, ਉਹਨਾਂ ਨੇ ਵੀ ਲੱਡੂ ਵੰਡੇ, ਉਹ ਵੀ ਗਲੀਆਂ ਦੇ ਵਿੱਚ ਦੀ ਢੋਲ ਵਜਾ ਕੇ ਲੰਘਦੇ ਸੀਗੇ। ਤਾਂ ਜਿਹੜੇ ਆਹ ਲੋਕ ਹੈਗੇ ਆ, ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਖਿਆਲ ਕੌਣ ਰੱਖੂਗਾ ਭਲਾ? ਕੀ ਉਹਨਾਂ ਦੀਆਂ ਕੋਈ ਧਾਰਮਿਕ ਭਾਵਨਾਵਾਂ ਨਹੀਂ ਹੈਗੀਆਂ? ਤੋ ਇਸ ਤਰੀਕੇ ਦੇ ਨਾਲ ਉਹ ਸਾਡੇ ਨਾਲ ਖੇਡ ਰਹੇ ਆ, ਸਾਡਿਆਂ ਜਜ਼ਬਾਤਾਂ ਦੇ ਨਾਲ ਖੇਡ ਰਹੇ ਆ। ਤੋ ਮੈਂ ਇਹ ਕਹਿਣਾ ਚਾਹੁੰਦਾ ਕਿ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਭਾਵੇਂ ਆਜ਼ਾਦੀ ਦਾ ਦਿਨ ਤੇ ਭਾਵੇਂ ਆ ਛੱਬੀ ਜਨਵਰੀ, ਸਾਡਾ ਕੋਈ ਵਾਹ ਵਾਸਤਾ ਨਹੀਂ ਹੈਗਾ। ਸਾਡਾ ਜਦੋਂ ਅੰਗਰੇਜ਼ਾਂ ਦੇ ਨਾਲ ਸੰਧੀ ਹੋਈ ਸੀਗੀ, ਮਹਾਰਾਜਾ ਦਲੀਪ ਸਿੰਘ ਜਿਹੜੀ ਵਕੀਲ ਸਾਹਿਬ ਗੱਲ ਕਰਕੇ ਗਏ ਆ, ਮੈਨੂੰ ਇਹ ਲੱਗਦਾ ਕਿ ਸਾਡੀ ਗੱਲ ਉੱਥੇ ਰੁਕੀ ਹੋਈ ਆ ਤੇ ਸਾਨੂੰ ਆਪਣੀ ਗੱਲ ਉੱਥੋਂ ਹੀ ਸ਼ੁਰੂ ਕਰਨੀ ਪਊਗੀ। ਸਾਨੂੰ ਉੱਥੋਂ ਹੀ ਕੁਛ ਨਾ ਕੁਛ ਲੱਭਣਾ ਹੈਗਾ। ਤੋ ਜਿਹੜਾ ਆਪਾਂ ਆਪਣੇ ਪੰਜਾਬ ਦੀ ਧਰਤੀ ਦੇ ਉੱਪਰ ਹੌਲੀ ਹੌਲੀ ਕਰਕੇ ਘਟਦੇ ਜਾ ਰਹੇ ਹਾਂ, ਤੋ ਸਾਨੂੰ ਘੱਟ ਹੋਣ ਦੇ ਬਾਵਜੂਦ ਵੀ ਕਿੱਦਾਂ ਦੇ ਢੰਗ ਤਰੀਕੇ ਅਪਣਾਏ ਜਾਣ ਦੀ ਜ਼ਰੂਰਤ ਹੈ, ਉਹ ਆਪਾਂ ਮਾੜੀ ਮੋਟੀ ਹੌਲੀ ਹੌਲੀ ਜ਼ਰੂਰ ਕੋਸ਼ਿਸ਼ ਕਰੀਏ। ਜਿੰਨੇ ਵੀ ਵੀਰ ਆਏ ਨੇ, ਉਹਨਾਂ ਵੀਰਾਂ ਦੇ ਵਿੱਚੋਂ ਜੇ ਕਿਸੇ ਨੂੰ ਵੀ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਆਪਾਂ ਜਿੰਨੇ ਵੀ ਇੱਥੇ ਹੈਗੇ ਆ ਜਾਂ ਹੋਰ ਵੀ ਸਾਡੇ ਸੰਗੀ ਸਾਥੀ, ਜੇ ਕਿਸੇ ਨੂੰ ਲੱਗਦਾ ਕਿ ਇਸ ਬੰਦੇ ਦੀ ਸਪੀਚ ਘੰਟੇ ਦੀ, ਅੱਧੇ ਘੰਟੇ ਦੀ ਸਾਡੇ ਕੁਝ ਲੋਕਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ, ਤਾਂ ਆਪਾਂ ਸਾਰੇ ਜਾਣੇ ਆਪਣਾ ਕੈਮਰਾ, ਆਪਣਾ ਮਾਈਕ ਲੈ ਕੇ ਵੀ ਆਉਣ ਨੂੰ ਤਿਆਰ ਹੈਗੇ ਆ। ਆਪਾਂ ਇਹ ਚਾਹੁੰਦੇ ਆ ਕਿ ਜਿੰਨੇ ਕੁ ਵੀ ਜਾਣੇ ਹੈਗੇ ਆ, ਇੱਕ ਗੱਲ ਪੱਕੀ ਮੰਨ ਕੇ ਚੱਲੀਏ, ਮੈਂ ਸਮਾਪਤੀ ਕਰਨ ਲੱਗਾ, ਉਹ ਇਹ ਗੱਲ ਆ, ਮਤ ਸੋਚੀਏ ਕਿ ਬਹੁਤ ਵੱਡੀ ਗਿਣਤੀ ਵਿੱਚ ਲੋਕ ਜੇ ਸਾਡੇ ਨਾਲ ਤੁਰਨਗੇ ਤਾਂ ਤਬਦੀਲੀਆਂ ਆਉਣੀਆਂ। ਇਦਾਂ ਦੀ ਗੱਲ ਕੋਈ ਨਹੀਂ ਹੈਗੀ। ਜਿਨ੍ਹਾਂ ਨੇ ਹੁਣ ਰਾਜ ਸਥਾਪਿਤ ਕੀਤੇ ਹੋਏ ਨੇ, ਉਹਨਾਂ ਨੇ ਬੜੀ ਵੱਡੀ ਗਿਣਤੀ ਦੇ ਦਮ ਦੇ ਉੱਪਰ ਨਹੀਂ ਕੀਤੇ ਹੈਗੇ।
ਉਹ ਥੋੜ੍ਹੇ ਹੀ ਲੋਕ ਹੈਗੇ ਆ। ਬਾਕੀ ਜਿਹੜੇ ਲੋਕ ਹੁੰਦੇ ਨਾ, ਹਵਾ ਇੱਧਰ ਨੂੰ ਤੁਰੀ ਉਹਨਾਂ ਨੇ ਇੱਧਰ ਨੂੰ ਤੁਰ ਪੈਣਾ, ਇੱਧਰ ਨੂੰ ਤੁਰੀ ਉਹਨਾਂ ਨੇ ਇੱਧਰ ਨੂੰ ਤੁਰ ਪੈਣਾ ਹੈਗਾ। ਅੱਜ ਜਿਹੜੇ ਲੋਕ ਕੱਲ੍ਹ ਮੁਗਲ ਆਉਂਦੇ ਸੀਗੇ, ਉਸ ਵੇਲੇ ਉਸੇ ਵਹਿਣ 'ਚ ਬਹਿ ਜਾਂਦੇ ਸੀਗੇ, ਮੁੜ ਕੇ ਹੁਣ ਜਿਹਨਾਂ ਦੇ ਰਾਜ ਵਾ ਉਸੇ ਵਹਿਣ 'ਚ ਉਹ ਡੱਗੇ ਦੇ ਉੱਪਰ ਭੰਗੜੇ ਪਾਉਣ ਡਏ ਆ। ਕੱਲ੍ਹ ਜਦੋਂ ਸਾਡਾ ਸਮਾਂ ਆਉਣਾ ਨਾ, ਉਹਨਾਂ ਨੇ ਸਾਡੇ ਨਾਲ ਵੀ ਤੁਰ ਪੈਣਾ ਇੱਦਾਂ ਹੀ। ਉਹ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ ਹੈਗਾ। ਕੁਛ ਲੋਕ ਹੀ ਹੁੰਦੇ ਨੇ ਜਿਹੜੇ ਤਬਦੀਲੀਆਂ ਲੈ ਆਉਂਦੇ ਹੁੰਦੇ ਆ। ਤੋ ਆਪਾਂ ਆਪਣੇ ਆਪ ਨੂੰ ਉਹਨਾਂ ਲੋਕਾਂ ਦੇ ਵਿੱਚ ਸ਼ੁਮਾਰ ਕਰੀਏ ਜਿਹੜੇ ਉਹ ਕੁਛ ਲੋਕ ਹੁੰਦੇ ਆ, ਤਾਂ ਤਬਦੀਲੀਆਂ ਜ਼ਰੂਰ ਆ ਜਾਣਗੀਆਂ। ਤੋ ਉਹ ਦਿਨ ਜ਼ਰੂਰ ਆ ਜਾਊਗਾ ਜਦੋਂ ਇਹ ਜ਼ਮੀਨ ਵੀ ਸਾਡੀ ਹੋਊਗੀ, ਤੇ ਜਦੋਂ ਇਹ ਅਸਮਾਨ ਵੀ ਸਾਡਾ ਹੀ ਹੋਊਗਾ, ਤੇ ਜਦੋਂ ਸਾਡਾ ਹੀ ਰਾਜ ਭਾਗ ਹੋਊਗਾ। ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਆ, ਸਾਨੂੰ ਮਾਣ ਵਾ ਉਹਨਾਂ ਦੇ ਉੱਪਰ ਕਿ ਆਪਾਂ ਉਹਨਾਂ ਵਿੱਚੋਂ ਜਿਨ੍ਹਾਂ ਦੀ ਸੰਗਤ ਮਾਣੀ ਆ, ਅਸੀਂ ਉਹਨਾਂ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਜਿਹੜੀਆਂ ਉਹਨਾਂ ਨੇ ਸਾਨੂੰ ਗੱਲਾਂ ਸਮਝਾਈਆਂ ਸੀਗੀਆਂ, ਅਸੀਂ ਉਹਨਾਂ ਗੱਲਾਂ ਦੇ ਉੱਪਰ ਅੱਜ ਵੀ ਫੁੱਲ ਚੜਾਉਣੇ ਆ। ਤੋ ਆਓ ਆਪਾਂ ਗੁਰੂ ਸਾਹਿਬ ਜੀ, ਆਪਾਂ ਆਪਣੇ ਇਤਿਹਾਸ ਅਤੇ ਆਪਣੀਆਂ ਰਹਿਤ ਮਰਿਆਦਾ, ਜਿਹੜੀ ਸਾਡੀਆਂ ਖਾਲਸਾਈ ਰਵਾਇਤਾਂ ਹੈਗੀਆਂ ਨੇ, ਸਾਡੀ ਖਾਲਸਾਈ ਸੁਰ ਦੇ ਵਿੱਚੋਂ ਗੱਲ ਨਿਕਲਣੀ ਚਾਹੀਦੀ ਹੈ। ਛੱਬੀ ਜਨਵਰੀ ਨੂੰ ਦਿੱਲੀ ਦੇ ਲਾਲ ਕਿਲ੍ਹੇ ਦੇ ਉੱਪਰ ਜੇ Deep Sidhu ਵੀ ਅੱਜ ਸਾਨੂੰ ਜ਼ਰੂਰ ਚੇਤੇ ਆਉਂਦਾ, ਕੱਲ੍ਹ ਵੀ ਚੇਤੇ ਆਇਆ ਸੀ, ਕੱਲ੍ਹ ਆਪਣੇ ਚੈਨਲ ਤੇ ਗੱਲ ਵੀ ਕੀਤੀ ਸੀਗੀ। ਸੋ ਅਸੀਂ ਉਹ ਆ ਜਿਹੜੇ ਤਬਦੀਲੀਆਂ ਲਿਆਉਂਦੇ ਹੁੰਦੇ ਆ, ਅਸੀਂ ਉਹ ਨਹੀਂ ਹੈਗੇ ਜਿਹੜੇ ਸਮੇਂ ਦੇ ਵਹਿਣ ਦੇ ਨਾਲ ਉਧਰ ਨੂੰ ਹੀ ਵਹਿ ਜਾਂਦੇ ਹੁੰਦੇ ਆ। ਤੋ ਆਓ ਆਪਾਂ ਕੱਲਾ ਕੱਲਾ ਹੀ ਸਵਾ ਲੱਖ ਵਾਂ, ਆਪਾਂ ਉਹਦੀ ਜਿਉਂਦੀ ਜਾਗਦੀ ਉਦਾਹਰਣ ਮਾੜੀ ਮੋਟੀ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਚੜ੍ਹਦੀ ਕਲਾ ਵਾਲੀ ਆ ਵੀਰ ਨੇ, ਭੁਪਿੰਦਰ ਸਿੰਘ ਉਹਨਾਂ ਨੇ ਸਾਰੀ ਗੱਲ ਕੀਤੀ ਆ।